ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਕਿ ਤੁਹਾਡੇ ਵੀ ਗੋਡਿਆਂ ਚੋਂ ਕੜਕੜ ਦੀ ਆਵਾਜ਼ ਆਉਂਦੀ ਹੈ, ਜਿਹਨੂੰ ਕ੍ਰੈਪਿਟਸ ਸਾਊਂਡ ਕਿਹਾ ਜਾਂਦਾ ਹੈ। ਜਦੋਂ ਤੁਸੀਂ ਕਿਤੇ ਬੈਠਣ ਲੱਗਦੇ ਹੋ, ਬੈਠ ਕੇ ਉੱਠਦੇ ਹੋ, ਜਾਂ ਤੁਸੀਂ ਕਿਸੇ ਧਾਰਮਿਕ ਜਗ੍ਹਾ ਤੇ ਮੱਥਾ ਟੇਕ ਕੇ ਉੱਠਦੇ ਹੋ ਤਾਂ ਤੁਹਾਡੇ ਗੋਡਿਆਂ ਚੋਂ ਟਕ ਟਕ ਦੀ ਆਵਾਜ਼ ਆਉਂਦੀ ਹੈ, ਔਰ ਜਾਂ ਤੁਹਾਡਾ ਗਰੀਸ, ਤੁਹਾਨੂੰ ਡਾਕਟਰ ਨੇ ਕਿਹਾ ਤੁਹਾਡੇ ਗੋਡਿਆਂ ਦਾ ਗਰੀਸ ਘਟ ਗਿਆ ਹੈ, ਤਾਂ ਆਪਾਂ ਨੂੰ ਕਿਹੜੀਆਂ-ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਜਾਂ ਫਿਰ ਜ਼ਿਆਦਾਤਰ ਆਪਾਂ ਦੇਖਦੇ ਹਾਂ ਇੱਕ ਜਗ੍ਹਾ ਬੈਠੇ ਰਹਿੰਦੇ ਹਾਂ, ਆਪਣੇ ਗੋਡਿਆਂ ਤੇ ਸਵੈਲਿੰਗ ਆ ਜਾਂਦੀ ਹੈ, ਗੋਡੇ ਸੁੱਜ ਜਾਂਦੇ ਨੇ 40-45 ਸਾਲ ਉਮਰ ਤੋਂ ਬਾਅਦ ਹੀ, ਜੋ ਅੱਜ ਕੱਲ੍ਹ ਸੁੱਜਣ ਲੱਗ ਗਏ ਨੇ, ਉਹਨਾਂ ਦੇ ਲਈ ਕਿਹੜੀਆਂ ਆਪਾਂ 5 ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਇਹ ਕਸਰਤਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਇਹ ਨਹੀਂ ਹੈ ਵੀ ਤੁਸੀਂ ਇੱਕ ਜਗ੍ਹਾ ਬੈਠੇ ਰਹੋਗੇ ਵੀ ਗੋਡੇ ਠੀਕ ਹੋ ਜਾਣਗੇ, ਨਹੀਂ, ਗੋਡੇ ਠੀਕ ਕਰਨ ਲਈ ਤੁਹਾਨੂੰ ਕਸਰਤਾਂ ਕਰਨੀਆਂ ਪੈਣੀਆਂ ਨੇ, ਨਹੀਂ ਤਾਂ ਗੋਡੇ ਨਵੇਂ ਪਾਉਣ ਤੱਕ ਨੌਬਤ ਆ ਜਾਣੀ ਹੈ। ਸੋ ਅੱਜ ਤੋਂ ਹੀ ਬੜੀਆਂ ਆਸਾਨ ਕਸਰਤਾਂ ਨੇ, ਹਰ ਇਨਸਾਨ ਕਰ ਸਕਦਾ, ਸਵੇਰੇ, ਦੁਪਹਿਰੇ, ਸ਼ਾਮ ਕਰ ਸਕਦਾ। ਅਗਰ ਤੁਸੀਂ ਕਸਰਤਾਂ ਕਰੋਗੇ ਤਾਂ ਤੁਸੀਂ ਬਹੁਤੀਆਂ ਦਵਾਈਆਂ ਤੋਂ ਬਚ ਸਕਦੇ ਹੋ। ਜ਼ਰੂਰ ਕਰੋ ਕਸਰਤਾਂ, ਜਿੰਨੀਆਂ ਹੁੰਦੀਆਂ ਨੇ ਓਨੀਆਂ ਕਰੋ। ਸੋ ਆਓ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh ਸਰਾਂ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ ਔਰ ਸਾਡੀ ਇੰਸਟਾ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਔਰ ਅਗਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਆਓ ਗੋਡਿਆਂ ਦੀ ਟਕ ਟਕ ਕੜਕੜ ਆਵਾਜ਼ ਦੀਆਂ ਕਸਰਤਾਂ ਸ਼ੁਰੂ ਕਰਦੇ ਹਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ 1 ਕਸਰਤ ਕੀ ਹੈ, ਤੁਸੀਂ ਇੱਕ ਚੇਅਰ ਲੈ ਲਓਗੇ ਔਰ ਕੋਸ਼ਿਸ਼ ਕਰਨਾ ਵੀ ਚੇਅਰ ਤੁਸੀਂ ਦੀਵਾਰ ਦੇ ਨਾਲ ਲਾ ਲੈਣੀ ਹੈ ਤਾਂ ਕਿ ਤੁਸੀਂ ਨੀਚੇ ਨਾ ਗਿਰ ਜਾਓ। ਪਹਿਲੀ ਕਸਰਤ ਕਰਨ ਲੱਗੇ ਹਾਂ ਸਕੁਐਟ ਕਸਰਤ। ਇਸ ਲਈ ਕੀ ਹੈ, ਆਪਾਂ ਫੁੱਲ ਸਕੁਐਟ ਨਹੀਂ ਕਰਾਂਗੇ, ਦੋਨੋਂ ਹੱਥ ਸਿੱਧੇ ਰੱਖਾਂਗੇ ਔਰ ਇੱਦਾਂ ਖੜੇ ਹੋ ਜਾਵਾਂਗੇ ਔਰ ਇੱਦਾਂ ਬੈਠਾਂਗੇ ਚੇਅਰ ਤੇ, ਬਸ ਬਿਲਕੁਲ ਆਊਟਰ ਪਾਰਟ ਤੇ। ਮਾੜੇ ਜੇ ਆਪਾਂ ਆਪਣਾ ਜੋ ਹਿਪਸ ਨੇ, ਜੋ ਆਪਣੀ ਬੈਕ ਹੈ, ਇਹ ਨੀਚੇ ਲਾਉਣੀ ਹੈ, ਜਦੀ ਫਿਰ ਖੜੇ ਹੋ ਜਾਣਾ ਇੱਦਾਂ। 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਜਦੋਂ 10 ਗਿਣ ਲਏ, ਤੁਸੀਂ ਆਰਾਮ ਨਾਲ ਪਿੱਛੇ ਹੋ ਕੇ ਬੈਠ ਜਾਣਾ, ਢੋਲ ਲਾ ਲਿਓ ਅਗਰ ਚੇਅਰ ਹੈ, ਅਗਰ ਟੇਬਲ ਹੈ ਤਾਂ ਤੁਸੀਂ ਫਿਰ ਕਿਤੇ ਹੋਰ ਵੀ ਬੈਠ ਸਕਦੇ ਹੋ, ਯਾਨੀ ਕਿ ਆਰਾਮ ਕਰਨਾ 30 ਸੈਕਿੰਡ ਘੱਟੋ ਘੱਟ। 30 ਸੈਕਿੰਡ ਹੋ ਗਏ, ਫਿਰ ਸ਼ੁਰੂ ਕਰ ਦੇਣੀ ਆਪਾਂ। ਦੋਨੋਂ ਹੱਥ ਬਿਲਕੁਲ ਸਾਹਮਣੇ ਔਰ ਇਹਦਾ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਇਸ ਦੇ ਤੁਸੀਂ 5 ਸੈੱਟ ਲਾਉਣੇ ਆ। 5 ਸੈੱਟ ਲਾਉਣੇ ਔਖੇ ਨੇ, ਕੋਈ ਗੱਲ ਨਹੀਂ, ਘਬਰਾਓ ਨਾ। ਇੱਕ ਸੈੱਟ ਤੋਂ ਸ਼ੁਰੂ ਕਰ ਲਓ, ਹੌਲੀ ਹੌਲੀ 2, ਹੌਲੀ ਹੌਲੀ 3, ਹੌਲੀ ਹੌਲੀ 4, ਹੌਲੀ ਹੌਲੀ 5। ਇਹ ਹੋ ਗਈ ਤੁਹਾਡੀ ਨੰਬਰ 1 ਕਸਰਤ, ਸਕੁਐਟ ਐਕਸਰਸਾਈਜ਼। ਹੁਣ ਦੂਸਰੀ ਐਕਸਰਸਾਈਜ਼ ਆਪਾਂ ਤੁਹਾਨੂੰ ਬੈੱਡ ਤੇ ਕਰਕੇ ਦਿਖਾਉਣ ਲੱਗੇ ਹਾਂ। ਹੁਣ ਗੱਲ ਨੰਬਰ ਦੂਸਰੀ ਐਕਸਰਸਾਈਜ਼ ਦੀ, ਆਪਾਂ ਬੈੱਡ ਤੇ ਲੇਟ ਜਾਵਾਂਗੇ। ਇਸ ਦੇ ਵਿੱਚ ਆਪਾਂ ਆਪਣੀ ਜੋ ਥੱਲੇ ਵਾਲੇ ਮਸਲਸ ਨੇ ਇਹਨਾਂ ਨੂੰ ਤਕੜੇ ਕਰਾਂਗੇ। ਸਿੱਧੇ ਲੇਟ ਗਏ ਔਰ ਪੂਰੇ ਗੋਡੇ ਨਹੀਂ ਮੋੜਨੇ। ਪੂਰੇ ਗੋਡੇ ਵਾਲੀ ਕਸਰਤ ਨੂੰ ਬ੍ਰਿਜਿੰਗ ਕਿਹਾ ਜਾਂਦਾ, ਆਪਾਂ ਹਾਫ ਬ੍ਰਿਜ ਕਰਨਾ। ਦੇਖੋ ਪੈਰ ਦੋਨੋਂ ਖੋਲੇ ਹੋਏ ਨੇ ਔਰ ਲੱਕ ਨੂੰ ਤੁਸੀਂ ਹਵਾ ਚੱਕ ਦੇਣਾ ਇੱਦਾਂ। 1, 2, 3, 4, 5, 6, 7, 8, 9, 10। ਇਸ ਕਸਰਤ ਦੌਰਾਨ ਤੁਹਾਡੇ ਗਲੂਟਸ ਔਰ ਹੈਮਸਟ੍ਰਿੰਗ ਦੋਨੋਂ ਮਸਲ ਕੰਮ ਕਰਨਗੇ। Then relax, ਲੱਤਾਂ ਸਿੱਧੀਆਂ ਕਰ ਦੇਣੀਆਂ। ਫਿਰ ਦੋਨੋਂ ਗੋਡੇ ਮੋੜਨੇ ਆਪਾਂ ਔਰ then ਫਿਰ ਲੱਕ ਚੱਕ ਦੇਣਾ। 1, 2, 3, 4, 5, 6, 7, 8, 9, 10, then relax. ਫਿਰ ਆਪਾਂ ਲੱਤਾਂ ਸਿੱਧੀਆਂ ਕਰ ਦੇਣੀਆਂ। ਫਿਰ ਆਪਾਂ ਦੋਨੋਂ ਗੋਡੇ ਮੋੜ ਲੈਣੇ ਔਰ then ਫਿਰ ਆਪਾਂ ਲੱਕ ਹਵਾ ਚੱਕ ਦੇਣਾ। ਇੱਥੇ ਆਪਾਂ 10 ਸੈਕਿੰਡ ਹੋਲਡ, 1, 2, 3, 4, 5, 6, 7, 8, 9, 10, then relax. ਇਸ ਦੀਆਂ ਤੁਸੀਂ 10 ਰੈਪੀਟੀਸ਼ਨਸ ਕਰਨੀਆਂ। ਇਹ ਹੋਗੀ ਤੁਹਾਡੀ ਦੂਸਰੀ ਕਸਰਤ, ਹਾਫ ਬ੍ਰਿਜ। ਤੀਸਰੀ ਕਸਰਤ ਕੀ ਹੈ? SLR। ਸਿੱਧੀ ਲੱਤ ਉੱਪਰ ਚੱਕਾਂਗੇ, ਸਿੱਧੇ ਲੇਟੇ ਹੋਏ ਆਪਾਂ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਹੈ। ਇਹ ਨੀਚੇ ਨਾਲੋਂ, ਯਾਨੀ ਕਿ ਆਪਾਂ ਨੀਚੇ ਇੱਕ ਪੈਰ ਦੂਸਰਾ ਲਾ ਕੇ ਦੇਖ ਲੈਣਾ। ਵੈਸੇ 30 ਡਿਗਰੀ ਤੱਕ ਲੱਤ ਉੱਪਰ ਚੱਕਣੀ ਹੈ, ਪਰ ਦੇਖੋ ਆਪਾਂ ਇੱਧਰ ਪੈਰ ਲਾਇਆ ਨੀਚੇ ਔਰ ਪਤਾ ਲੱਗ ਗਿਆ, ਔਰ ਇੱਥੇ ਹੋਲਡ ਕਰ ਦੇਣਾ 10 second. 1, 2, 3, 4, 5, 6, 7, 8, 9, 10, then relax. Then ਫਿਰ ਆਪਾਂ ਪੈਰ ਅੰਦਰ ਮੋੜਿਆ, ਲੱਤ ਉੱਪਰ ਚੱਕਤੀ, ਜਿੰਨਾ ਆਪਾਂ ਪੈਰ ਲਾ ਕੇ ਓਨਾ ਹੀ 30 ਡਿਗਰੀ ਤੱਕ। 1, 2, 3, 4, 5, 6, 7, 8, 9, 10, then relax. ਇਸ ਕਸਰਤ ਨਾਲ ਆਪਣਾ ਜੋ ਫਰੰਟ ਕੁਆਡਰਿਸੈਪ ਮਸਲਸ ਨੇ, ਸਾਰੇ ਤਿੰਨੋਂ ਗਰੁੱਪ ਦੇ ਮਸਲਸ ਨੇ, ਪੂਰੇ ਐਕਟੀਵੇਟ ਹੋਣਗੇ ਔਰ ਇਸ ਦੇ ਵਿੱਚ ਤਾਕਤ ਆਏਗੀ। ਦੁਬਾਰਾ ਦੇਖੋ ਧਿਆਨ ਨਾਲ। ਫਿਰ ਆਪਾਂ ਪੈਰ ਅੰਦਰ ਮੋੜ ਕੇ ਦੂਸਰੀ ਲੱਤ ਕਰਕੇ ਦਿਖਾਉਂਦੇ ਹਾਂ। ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕਤੀ, ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਫਿਰ ਪੈਰ ਅੰਦਰ ਮੋੜਿਆ, ਲੱਤ ਉੱਪਰ ਚੱਕਤੀ। 1, 2, 3, 4, 5, 6, 7, 8, 9, 10, Then relax. ਫਿਰ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕਤੀ, 1, 2, 3, 4, 5, 6, 7, 8, 9, 10, then relax. 10 ਵਾਰੀ ਇਸ ਸਾਈਡ, 10 ਵਾਰੀ ਇੱਕ ਸਾਈਡ। ਇਹ ਹੋ ਗਈ ਤੁਹਾਡੀ ਤੀਸਰੀ ਕਸਰਤ SLR। ਹੁਣ ਆਪਾਂ ਜਿਹੜੀ ਨੈਕਸਟ ਐਕਸਰਸਾਈਜ਼ ਹੈ, ਉਸ ਦੇ ਵਿੱਚ ਤੁਸੀਂ ਉਲਟੇ ਲੇਟ ਜਾਣਾ, ਪ੍ਰੋਨ ਦੇ ਵਿੱਚ ਆ ਜਾਓਗੇ ਔਰ then ਤੁਸੀਂ ਕੀ ਕਰੋਗੇ, ਇਸ ਦੇ ਵਿੱਚ ਆਪਣੀ ਲੱਤ ਪੁੱਠੀ ਚੱਕ ਦੇਣੀ ਉੱਪਰ ਨੂੰ, ਪ੍ਰੋਨ SLR ਕਹਿੰਦੇ ਇਸ ਨੂੰ। ਇੱਥੇ ਆਪਾਂ ਹੋਲਡ ਕਰਾਂਗੇ 5 ਸੈਕਿੰਡ, 1, 2, 3, 4, 5, then relax. ਪੈਰ ਕੋਈ ਅੰਦਰ ਨਹੀਂ ਮੋੜਨਾ, ਕੋਈ ਬਾਹਰ ਨਹੀਂ, ਜਿੱਦਾਂ ਨਾਰਮਲ ਆ ਪੈਰ ਉੱਦਾਂ ਹੀ ਰੱਖਣਾ। ਔਰ ਤੁਸੀਂ ਕੋਸ਼ਿਸ਼ ਕਰਨਾ ਇਸ ਐਕਸਰਸਾਈਜ਼ ਦੇ ਵਿੱਚ ਤੁਸੀਂ ਗਰਦਨ ਨੀਚੇ ਰੱਖ ਲੈਣਾ ਤਾਂ ਕਿ ਬੈਕ ਤੇ ਸਟ੍ਰੈਸ ਨਾ ਪਵੇ। ਔਰ 30 ਡਿਗਰੀ ਤੱਕ ਲੱਤ ਉੱਪਰ ਚੱਕ ਦੇਣੀ ਹੈ, 1, 2, 3, 4, 5, then relax. ਫਿਰ ਉੱਪਰ ਚੱਕ ਦਾਂਗੇ, 1, 2, 3, 4, 5, then relax. ਫਿਰ ਉੱਪਰ ਚੱਕ ਦਾਂਗੇ, 1, 2, 3, 4, 5, then relax. ਇਹਦੇ ਵਿੱਚ 5 ਹੀ ਗਿਣਨੇ ਆ, 10 ਬਿਲਕੁਲ ਨਹੀਂ ਗਿਣਨੇ। ਇਹ ਵੀ ਤੁਸੀਂ ਕਸਰਤ 10 ਵਾਰੀ ਇਸ ਸਾਈਡ, 10 ਵਾਰੀ ਇਸ ਸਾਈਡ। ਇਹ ਹੋ ਗਈ ਤੁਹਾਡੀ ਚੌਥੀ ਕਸਰਤ ਪ੍ਰੋਨ SLR। ਹੁਣ ਨੈਕਸਟ ਐਕਸਰਸਾਈਜ਼ ਤੁਹਾਨੂੰ ਕਰਕੇ ਦਿਖਾਉਣ ਲੱਗੇ ਹਾਂ ਔਰ ਇਸ ਐਕਸਰਸਾਈਜ਼ ਦਾ ਬੈਨੀਫਿਟ ਬਹੁਤ ਹੈ। ਤੁਹਾਡੇ ਜੋ ਕੁਆਡਰਿਸੈਪ ਗਰੁੱਪ ਹੈ ਉਹ ਵੀ ਐਕਟੀਵੇਟ ਰਹੇਗਾ, ਹੈਮਸਟ੍ਰਿੰਗ ਮਸਲ ਵੀ ਐਕਟੀਵੇਟ ਰਹਿਣਗੇ ਔਰ ਬੈਕ ਮਸਲ ਵੀ ਐਕਟੀਵੇਟ ਰਹਿਣਗੇ। ਬਹੁਤ ਵਧੀਆ ਐਕਸਰਸਾਈਜ਼ ਆ, ਧਿਆਨ ਨਾਲ ਕਰਨੀ ਹੈ, ਜ਼ਿਆਦਾ ਲੱਤ ਉੱਪਰ ਨਹੀਂ ਚੱਕਣੀ ਤਾਂ ਕਿ ਬੈਕ ਤੇ ਸਟ੍ਰੈਸ ਨਾ ਪਵੇ, ਥੋੜ੍ਹੀ ਜਿਹੀ ਲੱਤ ਉੱਪਰ ਚੱਕਣੀ ਹੈ ਔਰ ਇੱਥੇ ਆਪਾਂ 10 ਗਿਣਨੇ ਆ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਨੈਕਸਟ ਐਕਸਰਸਾਈਜ਼ ਕੀ ਹੈ?
ਲਾਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਬੈਠ ਜਾਓਗੇ ਔਰ ਇੱਦਾਂ ਤੁਸੀਂ ਸਾਈਡਾਂ ਤੋਂ ਬੈੱਡ ਨੂੰ ਪਕੜ ਲੈਣਾ ਜਾਂ ਟੇਬਲ ਨੂੰ ਪਕੜ ਲੈਣਾ ਔਰ ਲੱਤ ਉੱਪਰ ਚੱਕਣੀ। 1, 2, 3, 4, 5, 6, 7, 8, 9, 10, 11, 12, 13, 14, 15, then relax. 15 15 ਦੇ 3 ਸੈੱਟ ਲਾਉਣੇ ਆ। ਦੁਬਾਰਾ ਦੇਖੋ, ਪਕੜ ਕੇ ਰੱਖਣਾ ਆਪਾਂ, 1, 2, 3, 4, 5, 6, 7, 8, 9, 10, 11, 12, 13, 14, 15, then relax. ਇਸ ਦੇ ਤੁਸੀਂ 3 ਸੈੱਟ ਲਾਉਣੇ ਨੇ। ਇਹ ਹੋ ਗਈ ਤੁਹਾਡੀ ਪੰਜਵੀਂ ਔਰ ਆਖਰੀ ਕਸਰਤ। ਸੋ ਇਹ ਸਨ ਕਸਰਤਾਂ ਜਿਹੜੀ ਤੁਹਾਡੇ ਗੋਡਿਆਂ ਚੋਂ ਟਕ ਟਕ ਦੀ ਆਵਾਜ਼ ਆਉਂਦੀ ਹੈ ਔਰ ਨਾਲੇ ਤੁਹਾਡਾ ਗਰੀਸ ਖਤਮ ਹੋ ਗਿਆ ਹੈ। ਸਾਰੀਆਂ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰੋ ਔਰ ਨਾਲ ਦੀ ਨਾਲ ਪ੍ਰੋਪਰ ਡਾਈਟ ਵੀ ਖਾਓ, ਪ੍ਰੋਪਰ ਪਾਣੀ ਪੀਓ, ਪ੍ਰੋਪਰ ਦੁੱਧ ਪੀਓ ਰਾਤ ਨੂੰ ਸੌਣ ਵੇਲੇ ਅਗਰ ਤੁਹਾਨੂੰ ਸ਼ੂਗਰ ਨਹੀਂ ਹੈ, ਤੇ ਹੋਰ ਸਾਰੀਆਂ ਗੱਲਾਂ ਦਾ ਧਿਆਨ ਰੱਖੋ ਆਪਦੀ ਸਿਹਤ ਦੇ ਰਿਗਾਰਡਿੰਗ। ਅਗਰ ਤੁਸੀਂ ਇਹ ਸਾਰੀਆਂ ਕਸਰਤਾਂ ਕਰੋਗੇ, ਤੁਸੀਂ ਦੇਖੋਗੇ 3 ਹਫ਼ਤਿਆਂ ਦੇ ਵਿੱਚ, 15 ਦਿਨਾਂ ਦੇ ਵਿੱਚ ਤੁਹਾਡੇ ਜੋ ਗੋਡਿਆਂ ਚੋਂ ਟਕ ਟਕ ਦੀ ਆਵਾਜ਼ ਹੈ ਔਰ ਜੋ ਤੁਹਾਡੇ ਗੋਡਿਆਂ ਦਾ ਗਰੀਸ ਖਤਮ ਹੋ ਗਿਆ ਉਹ ਬਣਨ ਲੱਗ ਜਾਏਗਾ ਔਰ ਸਾਰੇ ਤੁਹਾਡੇ ਗੋਡੇ ਤੰਦਰੁਸਤ ਹੋਣ ਦੀ ਬੜੀ ਜ਼ਿਆਦਾ ਸੰਭਾਵਨਾ ਹੈ, ਕਿਉਂਕਿ ਇਹੀ ਕਸਰਤਾਂ ਅਸੀਂ ਆਪਣੇ ਪੇਸ਼ੈਂਟ ਨੂੰ ਆਪਣੇ ਕਲੀਨਿਕ ਤੇ ਕਰਾਉਂਦੇ ਹਾਂ ਔਰ ਰਿਜ਼ਲਟ 90 ਤੋਂ 95% ਪਾਇਆ ਜਾਂਦਾ ਹੈ। ਉਮੀਦ ਕਰਦਾ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਤੇ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।